ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਮੁੱਖ ਬੁਲਾਰੇ ਤੇ ਸੀਨੀਅਰ ਆਗੂ ਮੁਖਦੇਵ ਸਿੰਘ ਆਲੋਵਾਲ ਵੱਲੋਂ ਭਾਰਤ ਡਰਾਮਾਟਿਕ ਕਲੱਬ ਬੱਸ ਸਟੈਂਡ ਧਾਰੀਵਾਲ ਦੀ ਸੀਤਾ ਹਰਨ ਨਾਈਟ ਦਾ ਸ਼ੁਭ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ ਵੀ ਹਾਜ਼ਰ ਸਨ। ਇਸ ਮੌਕੇ ਤੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਸਨਮਾਨ ਜਿਹੜਾ ਵਾ ਉਹ ਮੁੱਖ ਬੁਲਾਰੇ ਮੁਖਦੇਵ ਸਿੰਘ ਆਲੋਵਾਲ ਦਾ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪ੍ਰਭੂ ਭਗਤਾਂ ਨੂੰ ਸੰਬੋਧਨ ਕਰਦੇ ਹੋਏ ਮੁਖਦੇਵ ਸਿੰਘ ਆਲੋਵਾਲ ਨੇ ਕਿਹਾ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਜੀਵਨ ਸਮੁੱਚੀ ਮਾਨਵਤਾ ਦੇ ਲਈ ਪ੍ਰੇਰਨਾਦਾਇਕ ਵਾ ਔਰ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਪਹਿਲੀ ਵਾਰ ਆ ਕੇ ਉਹਨਾਂ ਨੇ ਇਸ ਮੰਚ ਦੇ ਵਿੱਚ ਹਾਜ਼ਰੀ ਭਰੀ ਸੀ ਔਰ ਇੱਕ ਸਾਲ ਦੇ ਵਿੱਚ ਪ੍ਰਭੂ ਰਾਮ ਜੀ ਨੇ ਉਹਨਾਂ ਨੂੰ ਤਿੰਨ ਤਿੰਨ ਅਹੁਦਿਆਂ ਦੇ ਨਾਲ ਨਵਾਜਿਆ ਹੈ। ਉਹ ਸਮੁੱਚੀ ਸੰਗਤ ਦਾ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਤੇ ਕਲੱਬ ਪ੍ਰਬੰਧਕਾਂ ਵੱਲੋਂ ਮੁਖਦੇਵ ਸਿੰਘ ਆਲੋਵਾਲ ਤੇ ਉਹਨਾਂ ਦੇ ਨਾਲ ਆਏ ਹੋਏ ਸਾਰੇ ਸਾਥੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਦਿੱਲੀ ਤੋਂ ਆਏ ਹੋਏ ਨਾਮਵਰ ਕਾਰੋਬਾਰੀ ਸ਼ਕਤੀ ਸ਼ਰਮਾ ਦਾ ਵੀ ਇਸ ਮੌਕੇ ਤੇ ਭਾਰਤ ਡਰਾਮਾਟਿਕ ਕਲੱਬ ਦੇ ਮੈਂਬਰਾਂ ਵੱਲੋਂ ਸਨਮਾਨ ਕੀਤਾ ਗਿਆ। ਗੱਲਬਾਤ ਦੌਰਾਨ ਪ੍ਰਧਾਨ ਨਕੁਲ ਸਰਪਾਲ ਨੇ ਕਿਹਾ ਕਿ ਉਹ ਆਪਣੀ ਸਮੁੱਚੀ ਕਲੱਬ ਵੱਲੋਂ ਮੁਖਦੇਵ ਸਿੰਘ ਆਲੋਵਾਲ, ਕਾਰੋਬਾਰੀ ਸ਼ਕਤੀ ਸ਼ਰਮਾ ਔਰ ਜਿੰਨੇ ਵੀ ਸਾਥੀ ਨਾਲ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਤੇ ਮੁਖਦੇਵ ਸਿੰਘ ਆਲੋਵਾਲ ਦੇ ਕਰੀਬੀ ਸਾਥੀ ਮਾਈਕਲ ਸਹੋਤਾ, ਜਿਹੜੇ ਕਿ ਸੀਨੀਅਰ ਆਮ ਆਦਮੀ ਪਾਰਟੀ ਦੇ ਕ੍ਰਿਸਚੀਅਨ ਲੀਡਰ ਨੇ, ਉਹਨਾਂ ਦਾ ਔਰ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਜੋਗੋਵਾਲ ਜੱਟਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਅੱਜ ਦੀ ਇਸ ਨਾਈਟ ਮੌਕੇ ਭਾਰਤ ਡਰਾਮਾਟਿਕ ਕਲੱਬ ਦੇ ਪੰਡਾਲ ਵਿੱਚ ਕੋਈ ਵੀ ਕੁਰਸੀ ਖਾਲੀ ਨਹੀਂ ਸੀ। ਖਚਾ ਖਚ ਪ੍ਰਭੂ ਭਗਤਾਂ ਦੇ ਨਾਲ ਪੰਡਾਲ ਭਰਿਆ ਹੋਇਆ ਦੇਖ ਕੇ ਮੁਖਦੇਵ ਸਿੰਘ ਆਲੋਵਾਲ ਬੇਹੱਦ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਭਾਰਤ ਡਰਾਮਾਟਿਕ ਕਲੱਬ ਦੇ ਕਲਾਕਾਰਾਂ ਦੀ ਜਿੰਨੀ ਤਾਰੀਫ ਕੀਤੀ ਜਾਏ, ਓਨੀ ਘੱਟ ਹੈ। ਕਲਾਕਾਰਾਂ ਦੀ ਮਿਹਨਤ ਸਦਕਾ ਹੀ ਲੋਕ ਦੂਰ ਦੂਰ ਤੋਂ ਇਸ ਕਲੱਬ ਦੀ ਰਾਮਲੀਲਾ ਨੂੰ ਦੇਖਣ ਆਉਂਦੇ ਹਨ।
ਸਾਰੇ ਹੀ ਧਾਰੀਵਾਲ ਦੇ ਨਗਰ ਨਿਵਾਸੀਆਂ ਨੂੰ ਜੈ ਸ਼੍ਰੀ ਕ੍ਰਿਸ਼ਨ, ਜੈ ਸਿਆ ਰਾਮ। ਮੈਂ ਕਹਿਣਾ ਵਾਂ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਰਜੇਸ਼ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੌਕਾ ਦਿੱਤਾ ਸੰਗਤਾਂ ਦੇ ਰੂਬਰੂ ਹੋਣ ਲਈ ਤੇ ਬੜਾ ਮਨ ਖੁਸ਼ ਹੋ ਰਿਹਾ। ਇੱਕ ਬੜੀ ਕ੍ਰਾਂਤੀ ਦੇ ਰੂਪ 'ਚ ਉਤਸ਼ਾਹਿਤ ਲੋਕ ਜੋ ਰਾਮਲੀਲਾ ਨੂੰ ਦੇਖਣ ਆ ਰਹੇ ਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਆਪਣਾ ਬਚਪਨ ਜਿਹੜਾ ਉਹ ਯਾਦ ਆ ਰਿਹਾ। ਮੇਰੇ ਨਾਲ ਪਹੁੰਚੇ ਮੇਰੇ ਸਾਥੀ ਜਸਵਿੰਦਰਪਾਲ ਜੀ, ਮਾਈਕਲ ਸਹੋਤਾ ਜੀ, ਵੋਹਰਾ ਜੀ ਧਾਰੀਵਾਲ ਤੋਂ ਅਤੇ ਮੇਰੇ ਛੋਟੇ ਵੀਰ ਰਣਜੋਧ, ਤਿਲਕ ਰਾਜ ਭਗਤ ਜੀ ਅਤੇ ਜੋਬਨ ਸਿੰਘ ਸੰਘਰ ਤੋਂ ਅਤੇ ਜਗਰੂਪ ਜੀ ਮੂਲਿਆਂਵਾਲ ਤੋਂ, ਹਰਪਾਲ ਜੀ ਮੂਲਿਆਂਵਾਲ ਤੋਂ ਸਾਰੇ ਪਹੁੰਚੇ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹੀ ਅਸੀਂ ਸਾਰੇ ਜਿਹੜੇ ਵੀ ਤਿਉਹਾਰ ਹੈ, ਸਾਰੇ ਰਲ ਮਿਲ ਕੇ ਮਨਾਉਂਦੇ ਰਹੀਏ ਤੇ ਇਹ ਕ੍ਰਾਂਤੀ ਹਮੇਸ਼ਾ ਬਰਕਰਾਰ ਰਹੇ।
मुझे नहीं पता कि तुम क्रांति को किस दृष्टि से देखते हो, मेरे लिए तो क्रांति कृष्ण प्रभा है, अनंत दीप्ति है उस परम पिता परमात्मा की। ਮੈਂ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਵਿਰਾਮ ਲਾਉਣਾ ਆਪਣੇ ਲਫ਼ਜ਼ਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਭਾਰਤ ਡਰਾਮਾਟਿਕ ਕਲੱਬ ਦੀ ਸਾਡੀ ਅੱਜ ਦੀ ਜਿਹੜੀ ਸੀਤਾ ਹਰਨ ਨਾਈਟ ਆ, ਇਸ ਦਾ ਕੁਝ ਸਮਾਂ ਪਹਿਲਾਂ ਜਿਹੜਾ ਸ਼ੁਭ ਉਦਘਾਟਨ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਵੀਰ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਔਰ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਮੁੱਖ ਬੁਲਾਰੇ ਆ, ਸਰਦਾਰ ਸੁਖਦੇਵ ਸਿੰਘ ਆਲੋਵਾਲ ਜੀ, ਇਹਨਾਂ ਨੇ ਕੀਤਾ ਵਾ। ਇਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਸਾਥੀ ਆਏ ਆ, ਮਾਈਕਲ ਸਹੋਤਾ ਜੀ ਔਰ ਪੂਰੀ ਇਹਨਾਂ ਦੀ ਜਿਹੜੀ ਟੀਮ ਆਈ ਆ, ਜਸਵਿੰਦਰ ਸਿੰਘ ਜੋਗੋਵਾਲ ਜੱਟਾਂ ਤੋਂ, ਸਾਰੇ ਸਾਥੀਆਂ ਦਾ ਜਿਹੜਾ ਮੈਂ ਆਪਣੀ ਕਲੱਬ ਦੀ ਤਰਫੋਂ ਬੇਹੱਦ ਧੰਨਵਾਦੀ ਹਾਂ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਮੈਂ ਪ੍ਰਾਰਥਨਾ ਕਰਦਾ ਵਾਂ ਕਿ ਸਾਡੇ ਮੁੱਖ ਮਹਿਮਾਨ ਸਾਹਿਬ ਔਰ ਜਿੰਨੀ ਵੀ ਸੰਗਤ ਪੰਡਾਲ 'ਚ ਅੱਜ ਇੱਥੇ ਮੌਜੂਦ ਆ, ਸਾਰਿਆਂ ਦੇ ਉੱਪਰ ਜਿਹੜਾ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।